ਚਟੰਗਾ ਛਕਣਾ ਚਾਹੀਦਾ, ਮੈਂ ਨਹੀਂ ਕਹਿੰਦਾ ਨਾ ਛਕੋ। ਚਟੰਗਾ ਝਟਕਣਾ ਚਾਹੀਦਾ, ਮੈਂ ਨਹੀਂ ਕਹਿੰਦਾ ਨਾ ਝਟਕੋ, ਲੇਕਿਨ ਉਹਦੀ ਕੋਈ ਮਰਿਆਦਾ। ਜਿਹੜਾ ਦਲਾਂ ਪੰਥਾਂ ਦੇ ਵਿੱਚ ਬਾਣੀ ਪੜ੍ਹ ਕੇ, ਜਿਹੜੋ ਕਿ ਆਪਾਂ ਬਾਣੀ ਪੜ੍ਹ ਕੇ, ਚੰਡੀ ਦੀ ਵਾਰ ਪੜ੍ਹ ਕੇ, ਅਰਦਾਸਾਂ ਸੋਧ ਕੇ ਚਟੰਗਾ ਝਟਕਿਆ ਜਾਂਦਾ, ਉਹ ਬਣ ਜਾਂਦਾ ਪ੍ਰਸਾਦ। ਜਿਹੜਾ ਦੁਕਾਨਾਂ 'ਤੇ ਚੱਲ ਜਾਂਦਾ, ਉਹ ਕੀ ਬਣ ਜਾਂਦਾ? ਮੀਟ। ਹੁਣ ਮੈਂ ਉਹਨਾਂ ਨੂੰ ਜਿਹੜੇ ਆਂਡੇ ਤੋੜਦੇ ਫਿਰਦੇ, ਉਹਨਾਂ ਨੂੰ ਵੀ ਸਵਾਲ ਕਰਦਾ ਵੀ ਦਸਵੇਂ ਪਾਤਸ਼ਾਹ ਕਹਿੰਦੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੂੰ ਕਰੂੰ ਨਮਾਸ। ਆ ਜਿਹੜੇ ਮੇਰੇ ਸਾਲੇ ਚੀਕਾਂ ਜਿਹੀਆਂ ਮਾਰਦੇ ਫਿਰਦੇ ਆ ਵੀ ਅਸੀਂ ਮੀਟ ਖਾਣਾ, ਅਸੀਂ ਆਹ ਕਰਨਾ, ਖਾ ਲਓ, ਕੁੜੀ ਆਵੇ ਸਵਾਹ ਵੀ ਖਾ ਲਓ। ਉਹਨਾਂ ਲੋਕਾਂ ਨੂੰ ਸਵਾਲ ਆ ਵੀ ਦਸਵੇਂ ਪਾਤਸ਼ਾਹ ਕਹਿੰਦੇ ਖਾਲਸਾ ਮੇਰਾ ਰੂਪ ਹੈ ਖਾਸ, ਵੀ ਮੈਂ ਖਾਸ ਰੂਪ ਦੇ ਵਿੱਚ ਮੈਂ ਨਿਵਾਸ ਕਰਦਾ, ਖਾਲਸਾ ਮੈਂ ਹੂੰ ਕਰੂੰ ਨਿਵਾਸ। ਹੁਣ ਖਾਲਸੇ 'ਚ ਨਿਵਾਸ ਕਰਨ ਡਿਆ, ਉੱਥੇ ਆਂਡਿਆਂ ਦੇ ਨਾਲ ਕੜੇ ਤੋੜਨ ਡਿਆ, ਇਹਦਾ ਵੱਲ ਦਸਵੇਂ ਪਾਤਸ਼ਾਹ ਰੇਹੜੀਆਂ ਲਾਊਗਾ? ਹੁਣ ਦਸਵੇਂ ਪਾਤਸ਼ਾਹ ਹੁਣ ਦੁਕਾਨਾਂ ਤੇ ਮੀਟ ਵੇਚੂਗਾ? ਜਿਹੜਾ ਖਾਲਸਾ ਕਹਿੰਦਾ ਵੀ ਮੈਂ ਦੁਨੀਆ ਤੇ ਰਾਜ ਕੀਤਾ, ਜਿਹੜਾ ਖਾਲਸਾ ਰੋਜ਼ ਅਰਦਾਸ ਕਰਦਾ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋਏ। ਉਹ ਜਿਹੜਾ ਖਾਲਸਾ ਦੋ ਟਾਈਮ ਅਰਦਾਸ ਕਰਦਾ, ਕਹਿੰਦਾ ਵੀ ਰਾਜ ਕਰਨਾ ਦੁਨੀਆ ਤੇ, ਜਿਹੜਾ ਕਹਿੰਦਾ ਲਹਿੰਦੇ ਤੋਂ ਲੈ ਕੇ ਚੜ੍ਹਦੇ ਤੱਕ, ਚੜ੍ਹਦੇ ਤੋਂ ਲੈ ਕੇ ਲਹਿੰਦੇ ਤੱਕ ਰਾਜ ਕਰਨਾ, ਉਹ ਹੁਣ ਬੋਟੀਆਂ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਨਗੇ? ਜਥੇਬੰਦੀਆਂ ਦੇ ਕੋਲ ਹਜ਼ਾਰਾਂ ਏਕੜ ਜ਼ਮੀਨ ਆ, ਕੀ ਗੱਲ ਉੱਥੋਂ ਉਹਨਾਂ ਦਾ ਗੁਜ਼ਾਰਾ ਨਹੀਂ ਹੋਇਆ? ਮੈਂ ਉਦਣ ਵੀ ਕਿਹਾ ਸੀ, ਅੱਜ ਵੀ ਕਹਿਣਾ, ਪੰਜਾਬ ਏਡਾ ਵੱਡਾ ਵਿਸ਼ਾਲ ਇਹ ਰਾਜ ਆ ਨਾ, ਇੱਥੇ ਬੰਦਾ ਕਮਾਈ ਕਰਨ ਵਾਲਾ ਚਾਹੀਦਾ, ਮਿਹਨਤ ਕਰਨ ਵਾਲਾ ਚਾਹੀਦਾ। ਆਂਡੇ ਮੀਟ ਵੇਚ ਕੇ ਗੁਜ਼ਾਰਾ ਨਹੀਂ ਹੋਣਾ। ਇੱਥੇ ਬਾਹਰੋਂ ਆ ਕੇ ਬਿਹਾਰੀ ਮੂੰਗਫਲੀਆਂ ਵੇਚ ਵੇਚ ਕੇ ਫੋਰਚੂਨਰ ਗੱਡੀਆਂ ਲਈ ਫਿਰਨ ਡੇ ਆ, ਸਬਜ਼ੀਆਂ ਵੇਚ ਵੇਚ ਕੇ ਉਹ ਭੈਣ ਪਿੱਕੇ ਲਈ ਫਿਰਨ ਡੇ। ਸ਼ਰਮ ਦੀ ਗੱਲ ਨਹੀਂ ਆ, ਸਾਡੇ ਵਾਲੇ ਆਂਡੇ ਵੇਚਦੇ ਫਿਰਨ ਡੇ ਆ। ਦੁਰ ਲਾਹਨਤ ਆ ਇਹਨਾਂ ਦੇ। ਫਿਰ ਇਹਨਾਂ ਕੋਲ ਇੱਕੋ ਗੱਲ ਰਹਿ ਗਈ ਜੀ, ਅਸੀਂ ਤੇ ਮੀਟ ਖਾਵਾਂਗੇ, ਸਾਨੂੰ ਡੱਕ ਕੇ ਵਿਖਾਓ। ਉਹ ਕੁੜੀ ਆਵੇ, ਗੂੰ ਖਾ ਲਓ ਤੁਸੀਂ, ਅਸੀਂ ਤੁਹਾਨੂੰ ਡੱਕਣ ਡੇ, ਜਿਹਨੇ ਖਾਣਾ ਉਹ ਖਾਈ ਜਾਵੇ। ਲੇਕਿਨ ਮੇਨ ਗੱਲ ਇਹ ਆ ਵੀ ਪੰਜਾਬ ਦਾ ਵਿਕਾਸ ਵੀ ਕਰੀਏ। ਜਦੋਂ ਅੱਜ ਪੰਥ ਤੇ ਭੀੜ ਬਣੀ ਆ, ਹਰਿਮੰਦਰ ਸਾਹਿਬ ਸਾਡਾ ਸੁਰੱਖਿਅਤ ਨਹੀਂ ਹੈਗਾ, ਕਿਸੇ ਦੇ ਨਿਸ਼ਾਨ ਦੇ ਥੱਲੇ ਹੀ ਬੈਠੇ ਆ, ਫਿਰ ਅਸੀਂ ਰਾਜ ਦੀਆਂ ਕਿਹੜੀਆਂ ਦੀਆਂ ਗੱਲਾਂ ਕਰਨ ਡਏ? ਸਾਨੂੰ ਰਾਜ ਤਾਂ ਹੀ ਅਸੀਂ ਕਵਾਂਗੇ ਨਾ, ਆਉਣ ਵਾਲੀ ਆਪਣੀ ਨਸਲ ਨੂੰ ਜਾਣ ਲੱਗਾ ਆਖਰੀ ਸਾਹ ਤੇ ਪਏ ਹੋਵਾਂਗੇ, ਆਪਣੇ ਪੁੱਤ ਨੂੰ ਆਖਾਂਗੇ ਵੀ ਆਹ ਪੁੱਤ ਤੁਹਾਡਾ ਰਾਜ ਹੀ, ਇਹਨੂੰ ਸਾਂਭ ਕੇ ਰੱਖਿਓ। ਕੀ ਉਹਨਾਂ ਨੂੰ ਦੱਸਾਂਗੇ ਵੀ ਨਹੀਂ ਅਸੀਂ ਬੱਕਰਾ ਖਾ ਲਿਆ ਪੁੱਤ, ਉਹ ਪੰਜ ਸੱਤ ਮੁਰਗੇ ਤੁਰੇ ਫਿਰਦੇ ਆ, ਉਹ ਪੰਜ ਸੱਤ ਮੁਰਗੀਆਂ ਤੁਰੀਆਂ ਫਿਰਦੀਆਂ, ਉਹਨਾਂ ਦੇ ਆਂਡੇ ਤੁਸੀਂ ਨਾ ਜਦੋਂ ਬਸ ਆਂਡੇ ਤੇ ਚੁੱਕ ਲਿਓ, ਉਹ ਮੁਰਗੇ ਜਿਹੜੇ ਆ ਇਹ ਜਦੋਂ ਮੇਰਾ ਭੋਗ ਹੋਇਆ ਝਟਕ ਦਿਓ, ਇਹ ਕਵਾਂਗੇ ਉਹਨਾਂ ਨੂੰ? ਬਾਈ ਜਿਨ੍ਹਾਂ ਨੇ ਜੰਗ ਲੜਦੇ ਆ ਨਾ, ਉਹ ਸੁੱਕੇ ਪੱਤੇ ਖਾ ਕੇ ਵੀ ਜੰਗ ਲੜਦੇ ਰਹੇ ਆ, ਠੀਕ ਆ। ਜਿਨ੍ਹਾਂ ਨੇ ਜੰਗ ਲੜੇ ਆ, ਉਹਨਾਂ ਕਈ ਕਈ ਦਿਨ ਫਾਕੇ ਕੱਟ ਕੇ ਵੀ ਲੜੇ ਆ, ਠੀਕ ਆ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚਾਰੇ ਪਾਸੇ ਘੇਰਾ ਪੈ ਗਿਆ ਸੀ, ਦਸਵੇਂ ਪਾਤਸ਼ਾਹ ਮਹਾਰਾਜ ਨੇ ਕਦੇ ਰੋਜ਼ ਬੱਕਰਾ ਖਾ ਕੇ ਫਿਰ ਲਲਕਾਰੇ ਮਾਰੇ? ਚਮਕੌਰ ਦੀ ਧਰਤੀ ਤੇ ਮਹਾਰਾਜ ਨੇ ਜੰਗ ਲੜੀ ਤਰਤਾਲੀਆਂ ਨੂੰ ਲੈ ਕੇ, ਉੱਥੇ ਕਿਹੜੇ ਬੱਕਰੇ ਝਟਕੇ ਦੱਸੋ ਮੈਨੂੰ? ਕਿਹੜਾ ਰਾਸ਼ਨ ਦੇ ਕੇ ਆਏ ਸੀ ਉੱਥੇ? ਕਿਹੜੇ ਪੂੜੀਆਂ ਛੋਲੇ ਪਚਾਏ ਸੀ ਮਹਾਰਾਜ ਵਾਸਤੇ? ਇੱਕ ਪਾਸੇ ਤਰਤਾਲੀ, ਇੱਕ ਪਾਸੇ ਦਸ ਲੱਖ ਬੰਦਾ ਖੜਾ, ਮਹਾਰਾਜ ਫਿਰ ਵੀ ਕਹਿੰਦੇ ਵੀ ਕੋਈ ਗੱਲ ਨਹੀਂ, ਆ ਗਿਆ ਤੇ ਕੋਈ ਗੱਲ ਨਹੀਂ, ਤੇਰਾ ਸਵਾਗਤ ਕਰਾਂਗੇ। ਜਿਨ੍ਹਾਂ ਨੇ ਪੰਥ ਵਾਸਤੇ ਕੁਝ ਕਰਨਾ ਨਾ, ਉਹ ਦਾਲ ਚੌਲ ਖਾ ਕੇ ਵੀ ਨਾ ਵੱਡੀ ਤੋਂ ਵੱਡੀ ਮੁਸ਼ਕਲ ਦਾ ਸਾਹਮਣਾ ਕਰ ਸਕਦੇ ਆ। ਜਿਨ੍ਹਾਂ ਨਹੀਂ ਕੁਝ ਕਰਨਾ, ਜਿਨ੍ਹਾਂ ਖਾਣ ਦਾ ਸਵਾਦ ਹੀ ਰੱਖਣਾ ਨਾ, ਉਹਨਾਂ ਕਹਿਣਾ ਰੋਜ਼ ਬੱਕਰਾ ਚਾਹੀਦਾ ਤੇ ਬਸ ਰਗੜਾ ਲੱਗਣਾ ਚਾਹੀਦਾ। ਵੇਖੋ, ਮੈਂ ਵਿਰੋਧੀ ਨਹੀਂ ਵੀ ਰਗੜਾ ਨਾ ਲਾਓ, ਜਿੱਥੇ ਲੱਗਦੇ ਰਗੜੇ ਉੱਥੋਂ ਮੁੱਕਦੇ ਝਗੜੇ, ਇਹ ਵੱਡਿਆਂ ਤੋਂ ਸੁਣਦੇ ਆਏ ਆ। ਲੇਕਿਨ ਜਿਹੜੀ ਪੰਥ ਦੇ ਵਿੱਚ ਚੀਜ਼ ਤਿਆਰ ਹੋਊਗੀ ਉਹ ਤੇ ਪੂਰਨ ਤੌਰ ਤੇ ਮਰਿਆਦਾ ਅਨੁਸਾਰ ਪ੍ਰਸਾਦ ਹੋਊਗਾ।
ਮਰਿਆਦਾ।
ਜਿਹੜਾ ਦੁਕਾਨਾਂ ਤੇ ਵੇਚਣਗੇ ਉਹਨਾਂ ਦਾ ਮੇਰੇ ਵੱਲੋਂ ਵਿਰੋਧ ਹੀ ਆ ਬਾਈ। ਬਾਕੀ ਇਕੱਲਾ ਮੈਂ ਵਿਰੋਧ ਨਹੀਂ ਕਰਦਾ, ਦੁਨੀਆ ਵਿਰੋਧ ਕਰਦੀ ਆ। ਆਪਣੇ ਬੱਚਿਆਂ ਵਾਸਤੇ ਕੰਡੇ ਨਾ ਬੀਜੋ। ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਦੁਨੀਆ ਤੇ ਰਾਜ ਕਰਨਾ, ਅਸੀਂ ਆਪਣੇ ਬੱਚਿਆਂ ਨੂੰ ਇਹ ਥੋੜ੍ਹਾ ਕਵਾਂਗੇ ਪੁੱਤ ਉਹ ਰਈਏ ਦੇ ਲਾਗੇ ਇੱਕ ਦੁਕਾਨ ਖਾਲੀ ਪਤਾ ਕਰਕੇ ਆਈ ਉੱਥੇ ਮੀਟ ਦੀ ਦੁਕਾਨ ਖੋਲ੍ਹੀਏ, ਇਹ ਆਖਾਂਗੇ? ਜਿੰਨਾ ਚਿਰ ਅਸੀਂ ਜੀਂਦੇ ਹਾਂ ਅਸੀਂ ਤੇ ਇਹ ਗੱਲ ਨਹੀਂ ਕਹਿੰਦੇ, ਭਾਵੇਂ ਸਾਡੀ ਕੁੱਲੀ 'ਚ ਦਾਣੇ ਰਹਿਣ ਤੇ ਭਾਵੇਂ ਨਾ ਰਹਿਣ। ਅਸੀਂ ਤੇ ਵੇਖੋ ਜੇ ਆਪਾਂ ਕਹਿੰਦੇ ਆ ਵੀ ਸੰਸਾਰ ਦਾ ਭਲਾ ਹੋਣਾ ਚਾਹੀਦਾ, ਸੰਸਾਰ ਦੇ ਵਿੱਚ ਜੀਵ ਜੰਤ ਵੀ ਆਉਂਦੇ ਆ, ਉਦੋਂ ਇੱਕ ਮਜਬੂਰੀ ਕਾਰਨ ਜੇ ਆਪਾਂ ਖਾ ਲਏ, ਅੱਜ ਕਿਹੜੀ ਮਜਬੂਰੀ ਆ? ਅੱਜ ਕੋਈ ਮਜਬੂਰੀ ਹੈਗੀ ਆ? ਅੱਜ ਛੱਤੀ ਪਦਾਰਥ ਖਾਈ ਜਾਂਦੇ, ਫਿਰ ਮੇਰੇ ਸਾਲੇ ਪੀਜ਼ਿਆਂ ਤੇ ਆ ਜਾਂਦੇ ਆ ਵੀ ਇਹ ਤੁਸੀਂ ਪੀਜ਼ੇ ਨਹੀਂ ਖਾਣੇ, ਤੁਸੀਂ ਮੋਮਸ ਨਹੀਂ ਖਾਣੇ, ਤੁਸੀਂ ਫਲਾਨਾ ਨਹੀਂ ਖਾਂਦੇ। ਉਹ ਸਾਲਿਓ ਖਾਂਦੇ ਆ, ਪਰ ਕਿਸੇ ਦੇ ਹੱਤਿਆ ਤਾਂ ਨਹੀਂ ਕਰਨ ਡਏ। ਇੱਕ ਪਾਸੇ ਇੱਕ ਜੀਵ ਉਹਨੂੰ ਹੱਥੀਂ ਪਾਲਦੇ ਆ, ਹੱਥੀਂ ਉਹਨੂੰ ਖੁਰਾਕਾਂ ਦੇਈ ਜਾਂਦੇ ਆ, ਤੇ ਮੁੜ ਕੇ ਜਦੋਂ ਆਪਣੇ ਖਾਣ ਦਾ ਟਾਈਮ ਆਉਂਦਾ ਵੱਢ ਕੇ ਦੋ ਮਿੰਟਾਂ 'ਚ ਉਹਨੂੰ ਪਤੀਲੇ ਸੁੱਟ ਦਿੰਦੇ ਆ।
ਹੂੰ
ਇੱਕ ਪਾਸੇ ਕਹੀਏ ਨਾ ਘੜ ਘੜ ਮੈਂ ਹਰ ਜੂ ਵਸੈ ਸੰਤਨ ਕਿਉ ਉਪਕਾਰ, ਫਿਰ ਰੱਬ ਜੇ ਕਣ ਕਣ 'ਚ ਵਸਿਆ ਤੇ ਫਿਰ ਇਹਨਾਂ ਜੀਵਾਂ ਦੇ ਵਿੱਚ ਵੀ ਤੇ ਵਸਿਆ ਹੀ ਹੈ ਨਾ।
ਉਹ ਤਾਂ ਸਿੱਧਾ ਕਹਿ ਦਿੰਦੇ ਆ, ਫਿਰ ਕਣਕ 'ਚ ਤਾਂ ਵਸਿਆ ਹੀ ਆ ਰੱਬ।
ਬਾਈ ਕਣਕ 'ਚ ਵਸਿਆ ਵੇ, ਉਹ ਬੀਜ ਦੇ ਵਿੱਚੋਂ ਕਈ ਬੀਜ ਪੈਦਾ ਹੋਏ, ਜਿਹੜੀ ਜਿਹੜੀ ਚੀਜ਼ ਮਹਾਰਾਜ ਨੇ ਰਿਜ਼ਕ ਦਿੱਤਾ ਸਾਨੂੰ ਉਹ ਤੇ ਖਾਣਾ ਖਾਣਾ। ਪਰ ਜਿਹੜੇ ਹੁਣ ਬਾਬਾ ਜੀਵ ਤੁਰੇ ਫਿਰਦੇ ਆ, ਉਹਨਾਂ ਦਾ ਪਰਿਵਾਰ ਆ, ਹੁਣ ਆਪਣਾ ਇੱਕ ਪਰਿਵਾਰ ਆ, ਤੇ ਮੈਂ ਤੁਹਾਡੇ ਆਪਣੇ ਆਪ ਤੇ ਲਿਆਉਣਾ। ਮੰਨ ਲਓ ਆਪਾਂ ਨੂੰ ਮਹਾਰਾਜ ਨੇ ਇੱਕ ਬੱਚਾ ਦਿੱਤਾ, ਉਹ ਆਪਣੀਆਂ ਅੱਖਾਂ ਦੇ ਸਾਹਮਣੇ ਆ, ਆਪਾਂ ਉਹਨੂੰ ਉਹਨੂੰ ਖੇਡਦੇ ਆ, ਕੁੱਦਦੇ ਆ, ਵੇਖਦੇ ਆ, ਤੇ ਜਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਸਾਡੇ ਵੱਸ ਨਹੀਂ ਚੱਲਦੇ, ਸਾਡੀਆਂ ਬਾਹਾਂ ਬੱਧੀਆਂ ਹੁੰਦੀਆਂ, ਸਾਡੀਆਂ ਸਾਹਮਣੇ ਅੱਖਾਂ ਦੇ ਸਾਡੇ ਬੱਚੇ ਨੂੰ ਕੋਈ ਕਤਲ ਕਰਦਾ, ਸਾਡੇ ਦਿਲ ਤੇ ਕੀ ਬੀਤਦੀ ਹੋਊਗੀ? ਕੀ ਉਹ ਭਲਾ ਸੋਚਦੇ ਹੋਊਗੇ? ਸਾਡੇ ਵਾਸਤੇ ਭਲਾ ਕਹਿੰਦੇ ਹੋਣਗੇ? ਭਾਵੇਂ ਕਿ ਉਹ ਆਪਣੀ ਜੂਨ ਭੁਗਤਦੇ ਪਏ ਆ, ਪਰ ਸਾਡੇ ਵਾਸਤੇ ਕਦੀ ਭਲਾ ਸੋਚਣਗੇ ਉਹ? ਅਸੀਂ ਕਿਸੇ ਦਾ ਬੁਰਾ ਸੋਚ ਕੇ ਰਾਤ ਸੁੱਖ ਦੀ ਨੀਂਦ ਸੌਂ ਲਾਂਗੇ? ਕਿਸੇ ਦੇ ਪੁੱਤ ਨੂੰ ਮਾਰ ਕੇ, ਕਿਸੇ ਦੇ ਘਰ ਨੂੰ ਉਜਾੜ ਕੇ ਅਸੀਂ ਸੁੱਖ ਦੀ ਨੀਂਦ ਲੈ ਲਵਾਂਗੇ? ਕਦੇ ਨਹੀਂ ਲੈ ਸਕਦੇ। ਮੇਰੇ ਹਿਸਾਬ ਦੇ ਨਾਲ ਤੇ ਇਹ ਆ ਵੀ ਜੇ ਘੜ ਘੜ ਦੇ ਵਿੱਚ ਵਸਿਆ ਵਾ ਤੇ ਫਿਰ ਹਰ ਇੱਕ ਜੀਵ ਜੰਤ ਜਿਹੜਾ ਉਹਨੂੰ ਜੀਣ ਦਾ ਅਧਿਕਾਰ ਆ।
ਤੁਸੀਂ ਕਹਿੰਦੇ ਹੋ ਵੀ ਸ਼ਰਾਬ ਵੀ ਹੈ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ ਨਹੀਂ ਵਿਕਣੀ ਚਾਹੀਦੀ।
ਨਹੀਂ ਵਿਕਣੀ ਚਾਹੀਦੀ ਜੀ। ਵੇਖੋ ਜੇ ਤੇ
ਮੈਂ ਨਾ ਪਿੱਛੇ ਇੱਕ ਖਬਰ ਕੀਤੀ ਸੀਗੀ, ਅ, ਜਿਹੜਾ ਅੰਮ੍ਰਿਤਸਰ ਏਅਰਪੋਰਟ ਹੈ ਨਾ, ਉਹ ਗੁਰੂ ਰਾਮਦਾਸ ਜੀ ਦੇ ਨਾਂ ਤੇ ਹੈ, ਗੁਰੂ ਰਾਮਦਾਸ ਏਅਰਪੋਰਟ ਕਿਹਾ ਜਾਂਦਾ। ਉੱਥੇ ਸ਼ਰਾਬ ਮਿਲਦੀ ਪਈ ਹੈ, ਉੱਥੇ ਸ਼ਰਾਬ ਮਿਲਦੀ ਪਈ ਹੈ। ਖਬਰ ਕੀਤੀ ਹੈ ਤਾਂ ਲੋਕੀ ਥੱਲੇ ਕਹਿੰਦੇ ਆ ਵੀ ਇਹ ਕੀ ਗੱਲ ਹੋ ਗਈ ਹੁਣ, ਸ਼ਰਾਬ ਫਿਰ ਸ਼ਰਾਬ ਵੀ ਸ਼ਰਾਬ ਫਿਰ ਹਰ ਪਾਸੋਂ ਹੀ ਬੰਦ ਕਰ ਦੂ।
ਬਾਈ ਵੇਖੋ ਗੱਲ ਇਹ ਆ ਵੀ ਜਿੰਨਾ ਚਿਰ ਪੰਥ ਦੀਆਂ ਜਥੇਬੰਦੀਆਂ ਇਕੱਤਰ ਨਹੀਂ ਹੁੰਦੀਆਂ ਓਨਾ ਚਿਰ ਜਿਹੜਾ ਇਹ ਗੰਦ ਨਹੀਂ ਮੁੱਕਣਾ। ਮੈਂ ਦੋ ਘੰਟੇ ਮੰਗੇ ਤੁਹਾਡੇ ਤੋਂ, ਜੇ ਜਥੇਬੰਦੀਆਂ ਸਾਰੀਆਂ ਇੱਕ ਵਾਰੀ ਇਕੱਤਰ ਹੋ ਜਾਣ, ਅਕਾਲ ਤਖਤ ਜਥੇਦਾਰ ਹੁਕਮ ਕਰ ਦੇਣਾ ਵੀ ਇੱਥੋਂ ਸ਼ਹਿਰ ਚੋਂ ਖਾਲੀ ਕਰਨਾ ਗੰਦ। ਮੈਂ ਕਹਿੰਦਾ ਦੋ ਘੰਟੇ ਦੇ ਦਿਓ ਮੈਨੂੰ, ਦੋ ਘੰਟੇ 'ਚ ਨਾ ਸਾਫ਼ ਹੋਇਆ ਜੋ ਸਜ਼ਾ ਦੇਣੀ ਦੇ ਦਿਓ। ਬਾਬਾ ਜੀ ਡੀਸੀ ਆਪ ਕਹੂਗਾ ਆਣ ਕੇ ਵੀ ਆਹ ਦੁਕਾਨ ਚੁੱਕੋ ਇੱਥੋਂ। ਸਾਡੇ 'ਚ ਕਮੀਆਂ, ਸਾਡੇ 'ਚ ਗਿਰਾਵਟਾਂ ਵਾ। ਜਦੋਂ ਸਾਨੂੰ ਕੁਰਸੀ ਦਾ ਪਾਵਾ ਫੜ ਕੇ ਬਹਿਣ ਦੀ ਆਦਤ ਪੈ ਗਈ ਨਾ, ਅਸੀਂ ਕੁਰਸੀ ਤੇ ਬਹਿਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ? ਅਸੀਂ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਤਾਕਤ ਕਿਉਂ ਨਹੀਂ ਰੱਖਦੇ? ਅਸੀਂ ਕਿਸੇ ਦੇ ਸਾਹਮਣੇ ਨੀਵੀਂ ਪਾ ਕੇ ਐਂ ਕਰਕੇ ਖਲੋਣ ਦੀ ਆਦਤ ਪੈ ਗਈ ਸਾਨੂੰ। ਸਾਨੂੰ ਮਹਾਰਾਜ ਨੇ ਐਂ ਖਿਲਾਰਿਆ ਸੀ, ਅਸੀਂ ਐਂ ਹੋ ਗਏ ਟੇਢੇ ਜਿੱਦਾਂ ਸਾਲਾ ਬੁੱਲਾ ਪਿਆ ਹੁੰਦਾ। ਇੱਦਾਂ ਤਾਂ ਨਹੀਂ ਨਾ ਗੱਲ ਬਣਨੀ।
ਰਾਜ ਭਾਗ ਤਖਤੋ ਤਾਜ ਉਹਨਾਂ ਨੂੰ ਮਿਲਣੇ ਆ ਜਿਨ੍ਹਾਂ ਨੂੰ ਮਰਨ ਦੀ ਜਾਚ ਆ, ਦੂਜਿਆਂ ਨੂੰ ਰਾਜ ਨਹੀਂ ਜੇ ਮਿਲਣੇ। ਇਹ ਤੇ ਸਿਰਫ ਆਪਣੇ ਆਨੰਦ ਲੈਣ ਡਿਆ, ਖਾਣ ਪੀਣ ਡਿਆ, ਹੰਢਾ ਲੈਣ ਦਿਓ। ਇਹ ਜਿਹੜਾ ਰਾਜ ਭਾਗ ਹੈ ਨਾ, ਇਹ ਬਹਾਦਰਾਂ ਦੇ ਹਿੱਸੇ ਆਉਣਾ ਤੇ ਬਹਾਦਰਾਂ ਨੇ ਇਹਨਾਂ ਕੁ- ਇਹਨਾਂ ਤਖਤਾਂ ਤੇ ਬਹਿਣਾ, ਉਹਨਾਂ ਕੁਰਸੀਆਂ ਤੇ ਨਹੀਂ ਬਹਿਣਾ। ਉਹਨਾਂ ਤਖਤਾਂ ਤੇ ਬਹਿ ਕੇ ਪੰਜਾਬ ਦੀ ਵਾਗਡੋਰ ਨੂੰ ਸਾਂਭਣਾ ਔਰ ਮੁੜ ਜਵਾਨੀ ਨੂੰ ਇਕੱਤਰ ਕਰਨਾ। ਬੰਦਾ ਸਿੰਘ ਬਹਾਦਰ ਜਦੋਂ ਪੰਜਾਬ ਦੀ ਧਰਤੀ ਵੱਲ ਨੂੰ ਆਇਆ ਸੀ, ਪੰਜ ਸਿੰਘ ਹੀ ਪੰਜ ਪਿਆਰੇ ਸੀ ਨਾਲ ਨਾ, ਵੀਹਾਂ ਸਿੰਘਾਂ ਦਾ ਜਥਾ ਲੈ ਕੇ, ਨਗਾਰਾ ਨਿਸ਼ਾਨ ਲੈ ਕੇ ਆਇਆ, ਹੁਕਮਨਾਮੇ ਲੈ ਕੇ ਆਇਆ। ਪੰਜੀ ਬੰਦੇ ਨੰਦੇੜ ਤੋਂ ਤੁਰੇ ਤੇ ਬਹੁ ਗਿਣਤੀ ਵਿੱਚ ਪੰਜਾਬ ਦੇ ਵਿੱਚ ਆਪਣੇ ਆਪ ਇਕੱਤਰ ਹੋਏ। ਉਹਨਾਂ ਨੇ ਜ਼ੁਲਮੀ ਰਾਜ ਦੀ ਜੜ੍ਹ ਵੀ ਪੁੱਟੀ ਤੇ ਲੋਹੇ ਦਾ ਸੁਹਾਗਾ ਵੀ ਕਹਾਇਆ ਬੰਦਾ ਸਿੰਘ ਬਹਾਦਰ ਨੇ, ਤੇ ਆਹ ਜ਼ਮੀਨਾਂ ਦੇ ਸਾਨੂੰ ਵਾਰਸ ਵੀ ਬਣਾਇਆ। ਉਹ ਹੁਣ ਬੰਦਾ ਸਿੰਘ ਬਹਾਦਰ ਕਿਹੜਾ ਰੋਜ਼ ਬੱਕਰਾ ਖਾਂਦਾ ਇਹ? ਬੰਦਾ ਸਿੰਘ ਬਹਾਦਰ ਰੋਜ਼ ਮੀਟ ਥੋੜ੍ਹਾ ਖਾ ਕੇ ਤੁਰਦਾ ਸੀ ਜੰਗ ਨੂੰ। ਉਹਦੇ ਹਿਰਦੇ 'ਚ ਗੁਰੂ ਪ੍ਰਤੀ ਪਿਆਰ ਸੀ। ਤੇ ਜਿੱਥੇ ਬਾਣੀ ਦੀ ਤਾਕਤ ਆ ਨਾ, ਉੱਥੇ ਇਹ ਪ- ਪਦਾਰਥ ਸਾਰੇ ਛੱਡ ਦਿਓ, ਇਹ ਪਦਾਰਥ ਫਿੱਕੇ ਪੈ ਜਾਂਦੇ ਆ। ਜਿੱਥੇ ਗੁਰੂ ਦੇ ਨਾਮ ਦੀ ਕਿਰਪਾ ਵਾ ਨਾ, ਉਹਦੇ ਤੋਂ ਬਿਨਾਂ ਸਾਰਾ ਕੁਝ ਫਿੱਕਾ ਬਈ। ਮੈਂ ਇਹ ਕਹਿ ਸਕਦਾ, ਵੈਸੇ ਤੇ ਮਾਸ ਖਾਣ ਵਾਲਿਆਂ ਬੰਦਿਆਂ ਦੀ ਜਿਹੜੀ ਬੁ- ਜਿਹੜੀ ਬਿਰਤੀ ਆ ਨਾ, ਬੁੱਧੀ ਜਿਹੜੀ ਹੈ ਭ੍ਰਸ਼ਟ ਹੋ ਜਾਂਦੀ ਹੈ। ਮੈਨੂੰ ਹੋਰਾਂ ਦਾ ਪਤਾ ਨਹੀਂ, ਮੈਂ ਜੇ ਛਕਦਾ ਛੁਕਦਾ, ਮੈਨੂੰ ਤਾਂ ਲੱਗਦਾ ਵੀ ਬਿ- ਜਿਹੜੀ ਬਿਰਤੀ ਉਹ ਆਪਣੀ ਜਿਹੜੀ ਉਹ ਟਿਕਾ ਨਹੀਂ ਬਣਦਾ ਨਾ। ਆਪਾਂ ਪੜ੍ਹਨ ਨੂੰ ਬਹਿੰਦੇ ਹਾਂ, ਪੜ੍ਹਨ ਨੂੰ ਜੀਅ ਨਹੀਂ ਕਰਦਾ, ਤੇ ਜੇ ਆਪਾਂ ਕਿਸੇ ਪਾਸੇ ਨੂੰ ਤੁਰਦੇ ਹਾਂ, ਸਰੀਰ 'ਚ ਆਲਸ ਜਿਹਾ ਰਹਿੰਦਾ। ਬਈ ਕਿਸੇ ਨੂੰ ਮਾਰ ਕੇ ਖਾ ਕੇ ਫੇਰ ਤੇ ਰਾਖਸ਼ੀ ਬਣ ਗਏ ਆਪਾਂ, ਫੇਰ ਤੇ ਰਾਖਸ਼ੀਆਂ ਆਪਾਂ, ਬੰਦੇ ਥੋੜ੍ਹਾ ਵਾਂ। ਸਾਨੂੰ ਮਹਾਰਾਜ ਨੇ ਇਨਸਾਨ ਬਣਾਇਆ। ਜਦੋਂ ਜਿਹਦੇ ਇਨਸਾਨ ਆ, ਉਹਨਾਂ 'ਚ ਦਇਆ ਵੀ ਆ, ਉਹਨਾਂ 'ਚ ਧਰਮ ਵੀ ਆ। ਜਿੱਥੇ ਧਰਮ ਆ, ਉੱਥੇ ਅਕਾਲ ਪੁਰਖ ਦਾ ਵਾਸਾ ਵੀ ਆ। ਜਿਹੜਾ ਕਿਸੇ 'ਚ ਦਇਆ ਨਹੀਂ ਨਾ, ਜਿੱਥੇ ਜਿਹੜੇ ਜਿਹੜੇ ਬੰਦੇ ਦੇ ਦਿਲ 'ਚ ਦਇਆ ਨਹੀਂ ਹੈਗੀ, ਸਮਝ ਲਓ ਉਸ ਰੱਬ ਦਾ ਵਾਸਾ ਨਹੀਂ ਹੈਗਾ। ਉਹ ਭਾਵੇਂ ਜਿੰਨੀਆਂ ਮਰਜ਼ੀ ਪੁਸ਼ਾਕਾਂ ਪਾਈ ਫਿਰੇ, ਜਿੰਨੀਆਂ ਮਰਜ਼ੀ ਬੰਦੂਕਾਂ ਚੁੱਕੀ ਫਿਰੇ, ਸਮਝ ਲਓ ਤੁਰਦਾ ਫਿਰਦਾ ਰਾਖਸ਼ੀ ਆ ਉਹ, ਉਹ ਇਨਸਾਨ ਨਹੀਂ ਹੈਗਾ। ਜਿੱਥੇ ਇਨਸਾਨ ਆ, ਉੱਥੇ ਹੀ ਦੇਵਤਾ ਵਾ। ਮਹਾਰਾਜ ਨੇ ਖਾਲਸੇ ਨੂੰ ਭਗਵਾਨ ਦਾ ਰੂਪ ਦਿੱਤਾ ਵਾ। ਐਵੇਂ ਦੁਨੀਆ ਝੁਕ ਝੁਕ ਸਜਦੇ ਥੋੜ੍ਹਾ ਕਰਦੀ ਆ। ਇੱਥੇ ਕਿਹੜਾ ਲੋਕਾਂ ਦੇ ਗਲ ਵੱਢੇ ਤੇ ਫੇਰ ਲੋਕ ਝੁਕਣ ਡਏ ਆ। ਲੋਕ ਝੁਕਦੇ ਦਸਵੇਂ ਪਾਤਸ਼ਾਹ ਦੇ ਸਰੂਪ ਨੂੰ। ਅੱਜ ਜਿਹੜੇ ਅੱਜ ਦੇ ਲੋਕ ਆ, ਇਹਨਾਂ ਨੇ ਕਿਹੜੀਆਂ ਜੰਗਾਂ ਲੜੀਆਂ, ਦੱਸੋ ਮੈਨੂੰ? ਇਹ ਦਸਵੇਂ ਪਾਤਸ਼ਾਹ ਮਹਾਰਾਜ ਦਾ ਪ੍ਰਤਾਪ ਆ ਜਿਹਨੂੰ ਝੁਕਿਆ ਜਾ ਰਿਹਾ, ਜਿਹੜਾ ਅੱਜ ਵੀ ਤੇ ਆਉਣ ਵਾਲੀਆਂ ਨਸਲਾਂ ਨੇ ਜਿਹੜਾ ਉਹਨਾਂ ਨੇ ਵੀ ਉਹੋ ਰਾਜ ਦਾ ਜਿਹੜਾ ਇਕੱਠਾ ਕੀਤਾ ਨਾ ਧਨ ਦੌਲਤ, ਉਹੋ ਹੀ ਖਰਚਣਾ ਵਾ ਜਿਹੜਾ ਦਸਵੇਂ ਪਾਤਸ਼ਾਹ ਨੇ ਸਾਡੀ ਝੋਲੀ 'ਚ ਪਾ ਦਿੱਤਾ ਵਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਭਰਾਓ, ਜਿਹੜੇ ਆ ਜਿਹੜੇ ਗੇ ਗੂ ਬਣੇ ਫਿਰਦੇ ਨਾ, ਉਹ ਭਰਾਓ ਆਪਣਾ ਇਲਾਜ ਲੂਜ ਕਰਾਓ ਮੇਰੇ ਭਰਾ, ਐਵੇਂ ਨੁਕਸਾਨ ਨਾ।